ਜ਼ਹਿਰੀਲੀ ਸ਼ਰਾਬ ਦਾ ਮਾਮਲਾ ਭਖਦਾ ਜਾ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਪਿੰਡ ਪਹੁੰਚੇ ਨੇ ਗੁੱਜਰਾਂ, ਜਿੱਥੇ ਉਹਨਾਂ ਨੇ ਜਿਹੜੇ ਪੀੜਤ ਪਰਿਵਾਰ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰਾਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਔਰ ਜਿਹੜੇ ਪਰਿਵਾਰਾਂ ਦੇ ਨੌਜਵਾਨ ਖੂਨ ਦੀਆਂ ਉਲਟੀਆਂ ਕਰਦੇ ਨੇ, ਉਹਨਾਂ ਨੂੰ ਮੁਲਾਕਾਤ ਕੀਤੀ ਉਹਨਾਂ ਦੇ ਨਾਲ। ਤੇ ਸੁਖਪਾਲ ਸਿੰਘ ਖਹਿਰਾ ਨੇ ਉੱਥੇ ਮੌਕੇ ਦੀ ਸਰਕਾਰ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਜੰਮ ਕੇ ਵਰੇ ਨੇ ਕਿ ਪਹਿਲਾਂ ਤਾਂ ਇਹ ਪਾਲਿਸੀਆਂ ਅਜਿਹੀਆਂ ਲੈ ਕੇ ਆਉਂਦੇ ਨੇ ਤੇ ਅਜਿਹੇ ਠੇਕੇਦਾਰਾਂ ਨਾਲ ਜਿਹੜਾ ਇਹ ਪਹਿਲਾਂ ਕੰਟੈਕਟ ਕਰਦੇ ਨੇ ਤੇ ਉਹ ਜ਼ਹਿਰੀਲੀ ਸ਼ਰਾਬ Punjab ਵਿੱਚ ਲੈ ਕੇ ਆਉਂਦੇ ਨੇ, ਜਿਸ ਕਰਕੇ ਹੁਣ Punjab ਦੇ ਲੋਕ ਮਰ ਰਹੇ ਨੇ। ਉਹਨਾਂ ਨੇ ਮੌਕੇ ਦੀ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ ਨੇ। ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਸ਼ਬਦੀ ਹਮਲੇ ਬੋਲੇ ਨੇ।
ਸਾਰੀ ਸਮੂਹ ਕਾਂਗਰਸ ਪਾਰਟੀ ਦਾ, ਅਸੀਂ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਐਕਸਾਈਜ਼ ਮਿਨਿਸਟਰ ਦਾ ਆਪਣੀ ਕਨਸਟੀਟੂਐਂਸੀ ਹੈ ਦਿੜਬਾ, ਜਿਹੜਾ ਗੁੱਜਰਾਂ ਪਿੰਡ ਆ, ਉਹੀ ਐਕਸਾਈਜ਼ ਪਾਲਿਸੀ ਐਕਸਾਈਜ਼ ਮਿਨਿਸਟਰ ਹੈ, ਉਹਦੇ ਪਿੰਡ ਵਿੱਚ, ਉਹਦੇ ਇਲਾਕੇ ਦੇ ਵਿੱਚ ਜਾਅਲੀ ਸ਼ਰਾਬ ਵਿਕ ਰਹੀ ਆ। ਇਸ ਕਰਕੇ ਇਹ ਜਿਹੜਾ ਪੁਲਿਸ ਨੇ ਜੋ ਕੁਝ ਕੀਤਾ, ਮੇਰਾ ਇਹ ਮੰਨਣਾ ਵਾ ਕਿ ਇਹ ਕੋਈ ਵੀ ਮਾਫੀਆ Punjab ਦੇ ਵਿੱਚ ਬਿਨਾਂ ਤਾਕਤਵਰ ਸਿਆਸੀ ਆਗੂਆਂ ਦੇ ਔਰ ਬਿਨਾਂ ਪੁਲਿਸ ਦੀ ਸ਼ਹਿ ਤੋਂ ਬਗੈਰ ਇਹ ਚੱਲ ਹੀ ਨਹੀਂ ਸਕਦਾ। ਹੁਣ ਇਹਦੀ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ, that's an eye wash ਕਿ 8-10 ਬੰਦੇ ਨਾਮਜ਼ਦ ਕਰਤੇ, ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਇਹ ਐਡੇ ਲਾਰਜ ਏਰੀਆ ਵਿੱਚ ਇਹ ਜਿਹੜਾ ਮੌਤਾਂ ਹੋਈਆਂ ਨੇ, ਇਹ ਕੋਈ ਵੈਲ ਆਰਗੇਨਾਈਜ਼ਡ ਮੈਕੈਨਿਜ਼ਮ ਆ ਜਿਹੜਾ ਐਡੇ ਵੱਡੇ ਰਕਬੇ ਦੇ ਵਿੱਚ ਸ਼ਰਾਬ ਵੇਚ ਰਿਹਾ ਸੀਗਾ। ਇਹਦੀ ਹੁਣ ਪੁਲਿਸ ਦੀ ਜਿਹੜੀ ਕ੍ਰੈਡੀਬਿਲਿਟੀ, Punjab ਪੁਲਿਸ ਦੀ, ਜਿਹੜੇ ਆਪ ਹੀ ਸ਼ਾਇਦ ਇਹਨਾਂ ਨੂੰ ਨਾਲ ਮਿਲੀ ਭੁਗਤ ਹੋਊਗੀ, ਇਹਨਾਂ ਦੀ ਇਨਵੈਸਟੀਗੇਸ਼ਨ ਸਾਡੀ ਪਾਰਟੀ ਨੂੰ ਤੇ Punjab ਦੇ ਲੋਕਾਂ ਨੂੰ ਪਰਵਾਹ ਨਹੀਂ। ਇਹਦੀ ਜੁਡੀਸ਼ੀਅਲ ਇਨਕੁਆਇਰੀ ਬਣਦੀ ਆ, ਕਿਉਂਕਿ ਐਡੇ ਵੱਡੇ ਲੈਵਲ ਦੇ ਉੱਤੇ ਮੌਤਾਂ ਹੋਣੀਆਂ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਪਤਾ ਨਹੀਂ ਹੋਰ ਵਿਚਾਰੇ ਕਿੰਨੇ ਗਰੀਬ ਆਦਮੀ ਸ਼ਿਕਾਰ ਹੋਣਗੇ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂਗਾ। ਸੈਕੰਡਲੀ, ਤੁਹਾਨੂੰ ਯਾਦ ਹੋਵੇਗਾ ਜਦੋਂ ਅੰਮ੍ਰਿਤਸਰ ਵਿੱਚ ਇਹ ਸ਼ਰਾਬ ਘੁਟਾਲਾ ਹੋਇਆ ਸੀਗਾ ਔਰ ਉੱਥੇ 125 ਤੋਂ 150 ਬੰਦਾ ਮਰ ਗਿਆ ਸੀਗਾ। ਭਗਵੰਤ ਮਾਨ ਉਦੋਂ ਆਪੋਜੀਸ਼ਨ ਸੀ ਔਰ ਇਸ ਨੇ ਉੱਥੇ ਪਹੁੰਚ ਕੇ ਕਿਹਾ ਸੀਗਾ ਕਿ ਪਹਿਲਾਂ ਕਤਲ ਦਾ ਮੁਕੱਦਮਾ ਦਰਜ ਕਰੋ ਤੇ ਫਿਰ ਮਾਫੀਆ ਨੂੰ ਐਕਸਪੋਜ਼ ਕਰੋ। ਇਨ ਬਿਨ ਸਿਚੁਏਸ਼ਨ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਕਹਿੰਦੇ ਸਾਡੀ ਇਹ ਰਾਜਧਾਨੀ ਆਮ ਆਦਮੀ ਪਾਰਟੀ ਦੀ, ਉੱਥੇ ਵਾਪਰੀ ਆ। ਇਸ ਕਰਕੇ until the justice is done and final justice is done, ਸਾਡੀ ਪਾਰਟੀ ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਨਸਾਫ ਨਾ ਮਿਲਿਆ ਗਰੀਬਾਂ ਨੂੰ, ਉਹਨਾਂ ਨੂੰ ਬਣਦੀ ਕੰਪਨਸੇਸ਼ਨ ਆ, ਬਹੁਤ ਮੀਐਗਰ ਕੰਪਨਸੇਸ਼ਨ ਦਿੱਤੀ ਜਾ ਰਹੀ ਹੈ, ਕਸੂਰ ਸਰਕਾਰ ਦਾ ਵਾ। ਔਰ ਅਮਨ ਅਰੋੜੇ ਦਾ ਐਡਾ ਮੰਦਭਾਗਾ ਬਿਆਨ ਆਇਆ ਕੱਲ ਕਿ ਜੀ ਇਹ ਕਿਉਂਕਿ ਮਨਜ਼ੂਰ ਸ਼ੁਦਾ ਸਰਕਾਰੀ ਠੇਕਿਆਂ ਤੋਂ ਦਿੱਤੀ ਨਹੀਂ, ਇਸ ਕਰਕੇ ਅਸੀਂ ਪੱਲਾ ਝਾੜ ਲਿਆ ਵਾ। ਮਤਲਬ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਰੱਬ ਆਸਰੇ ਛੱਡ ਦਿੱਤਾ। ਐ ਤਾਂ ਫਿਰ ਕੱਲ ਨੂੰ ਕਹਿਣਗੇ ਜਿਹੜੀਆਂ Punjab 'ਚ ਗੈਰ ਕਾਨੂੰਨੀ ਨਸ਼ਾ ਵਿਕ ਰਿਹਾ, ਜਿਹੜਾ ਚਾਹੇ ਚਿੱਟਾ ਵਾ, ਜਿਹਦੇ 'ਚ ਇਹੀ ਰੌਲਾ ਪਾਉਂਦੇ ਸੀਗੇ, ਬਿਕਰਮ ਮਜੀਠੀਆ ਦੇ ਖਿਲਾਫ ਇਹਨਾਂ ਨੇ ਬੋਰਡ ਲਵਾਏ। ਇਹਦਾ ਮਤਲਬ ਜਿਹੜੀਆਂ ਹਜ਼ਾਰਾਂ ਮੌਤਾਂ Punjab ਦੇ ਵਿੱਚ ਹੋਈਆਂ, ਉਹ ਹੁਣ ਲਵਾਰਸ ਹੋ ਗਈਆਂ ਨੇ ਅਮਨ ਅਰੋੜਾ ਦੇ ਮੁਤਾਬਕ ਤੇ ਆਮ ਆਦਮੀ ਪਾਰਟੀ ਦੇ ਮੁਤਾਬਕ। ਸੋ ਇਸ ਕਰਕੇ ਬੜਾ ਗੰਭੀਰ ਇਸ਼ੂ ਆ। ਅੱਜ ਅਸੀਂ ਇੱਥੇ ਆਣ ਕੇ ਹਮਦਰਦੀ ਪ੍ਰਗਟ ਕੀਤੀ ਆ। ਮੇਰਾ ਮੰਨਣਾ ਕਿ ਇਹ ਮੌਤਾਂ ਸਰਕਾਰ ਦੀ ਨਲਾਇਕੀ ਕਰਕੇ ਔਰ ਸਰਕਾਰ ਦੇ ਜਿਹੜੀ ਕਮਜ਼ੋਰੀ ਦੇ ਕਰਕੇ ਗਰੀਬ ਆਦਮੀ ਸ਼ਿਕਾਰ ਹੋਏ ਨੇ, ਇਹ ਹਰ ਪਰਿਵਾਰ ਨੂੰ ਘੱਟੋ ਘੱਟ 25 ਲੱਖ ਰੁਪਈਆ ਮੁਆਵਜ਼ਾ Punjab ਸਰਕਾਰ ਦੇਵੇ। ਔਰ ਇਹਦੀ ਜਾਂਚ, ਮੈਂ ਜਿੱਦਾਂ ਕਿਹਾ ਕਿ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ to fix responsibility on powerful politician police nexus and the mafia which is involved in the illicit liquor trade in this district. ਜਿਹੜੀਆਂ ਇਲਜ਼ਾਮ ਮਗਰਲੀਆਂ ਸਰਕਾਰਾਂ ਤੇ ਆਮ ਆਦਮੀ party, Bhagwant Mann specifically single out ਕਰਕੇ ਲਾਉਂਦੇ ਰਹੇ ਨੇ, ਉਹੀ ਡਰੱਗ ਮਾਫੀਆ ਵਾ, ਉਹੀ ਲਿਕਰ ਮਾਫੀਆ ਵਾ, ਉਹੀ ਰੀਅਲ ਏਸਟੇਟ ਮਾਫੀਆ ਵਾ, ਉਹੀ ਗੈਰ ਕਾਨੂੰਨੀ ਮਾਈਨਿੰਗ ਮਾਫੀਆ, ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਦ ਤੱਕ ਸਰਕਾਰ ਨਹੀਂ ਬਣਦੀ। ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਐਨਾਲਾਈਜ਼ ਕਰ ਰਹੇ ਹੈਗੇ ਆ। ਅਗਰ ਨਹੀਂ ਜਾਰੀ ਤਾਂ ਇੱਥੋਂ ਸਾਬਤ ਹੁੰਦਾ ਕਿ ਇਹਨਾਂ ਦੀ ਮਿਲੀ ਭੁਗਤ ਆਪਾਂ ਨੂੰ ਨਜ਼ਰ। ਹਲੇ ਇੱਕ ਹੋਰ ਐਂਗਲ ਹੈ ਇਸ ਸ਼ਰਾਬ ਮਾਫੀਆ ਨੂੰ ਕਿ ਇੱਕ ਬਠਿੰਡੇ ਜ਼ਿਲ੍ਹੇ ਦੀ ਡਿਸਟਿਲਰੀ ਆ ਬਹੁਤ ਵੱਡੀ, ਉਹਨਾਂ ਨੂੰ ਪਿਛਲੇ ਦਿਨਾਂ ਵਿੱਚ ਦੋ ਈਥਨੋਲ ਦੇ ਲਾਇਸੈਂਸ ਇਸ਼ੂ ਹੋਏ ਨੇ Punjab ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ। ਲਗਭਗ 200-300 ਕਰੋੜ ਰੁਪਏ ਦਾ ਵੈਲਿਊ ਦਾ ਇੱਕ ਈਥਨੋਲ ਲਾਇਸੈਂਸ ਆ। ਇੱਕ ਸੰਗਤਪੁਰਾ ਬਠਿੰਡੇ ਦੇ ਵਿੱਚ ਇੱਕ ਡਿਸਟਿਲਰੀ, ਮੈਂ ਹਲੇ ਉਹਦਾ ਨਾਮ ਨਹੀਂ ਲੈ ਰਿਹਾ। That is subject to verification, of course. ਅਗਰ ਇਹ ਗੱਲਾਂ ਹੁਣ ਪੁਲਿਸ ਨਹੀਂ ਕੱਢ ਸਕਦੀ, ਕਿਉਂਕਿ ਪੁਲਿਸ ਤਾਂ ਡਰਦੀ ਆ, ਪੁਲਿਸ ਤਾਂ ਵਿਰੋਧੀਆਂ ਦੇ ਉੱਤੇ ਮੁਕੱਦਮੇ ਬਣਾ ਸਕਦੀ, ਖਹਿਰੇ ਨੂੰ ਚੱਕ ਲਓ, ਭਾਨੇ ਨੂੰ ਚੱਕ ਲਓ, ਕਾਂਗਰਸ ਦੇ ਮਿਨਿਸਟਰ ਚੱਕ ਲਓ। That is all police is limited to. Therefore ਇਹਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਅਸੀਂ ਕਾਂਗਰਸ ਪਾਰਟੀ ਕਰਦੇ। ਨੈਕਸਟ ਕੋਰਸ ਆਫ ਐਕਸ਼ਨ ਅਸੀਂ ਆਪਣੀ ਪਾਰਟੀ ਵਿੱਚ ਮਤਾ ਰੱਖ ਕੇ ਆਉਣ ਵਾਲੇ ਦਿਨਾਂ 'ਚ ਪੱਕਾ ਕਰਾਂਗੇ।
ਖਹਿਰਾ ਸਾਹਿਬ, ਤੁਸੀਂ ਖਾਸ ਤੌਰ ਤੇ
ਸੋ ਆਪਣੀ ਨੈਤਿਕ ਰਿਸਪੌਂਸਿਬਿਲਿਟੀ ਸਮਝਦੇ ਹੋਏ ਮੈਂ ਪਹੁੰਚਿਆ। ਬਾਕੀ ਸਾਡੀ ਪਾਰਟੀ ਨਾਲ ਹੈ ਸਾਰੀ, ਉਹ ਸਾਰੇ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੇ ਪਿਛਲੇ 2 ਸਾਲ ਦੇ ਵਿੱਚ ਅਨਿਆਏ ਬੀਜਿਆ ਵਾ ਤੇ ਅਨਿਆਏ ਹੀ ਵੱਢਣਗੇ। ਉਹਨਾਂ ਨੇ ਜਿਹੜਾ ਉਹ ਕਹਿੰਦੇ ਨੇ, ਸ਼ੋਰ ਮਚਾਉਂਦੇ ਨੇ ਕਿ ਜੀ ਸਾਨੂੰ ਦੇਸ਼ ਵਿੱਚ ਈਡੀ ਤੇ ਸੀਬੀਆਈ ਸਿਆਸੀ ਵਿਰੋਧੀਆਂ ਨੂੰ, ਬੀਜੇਪੀ ਨੂੰ ਤੰਗ ਕਰ ਰਹੀ, ਉਸ ਗੱਲ ਨਾਲ ਮੈਂ ਸਹਿਮਤ ਹਾਂ, ਕਰ ਰਹੀ ਹੈ ਤੰਗ। ਬਹੁਤ ਸਾਰੇ ਪਰਚੇ ਈਡੀ ਤੇ ਸੀਬੀਆਈ ਨੇ ਦਰਜ ਕੀਤੇ ਨੇ ਦੇਸ਼ ਵਿਆਪਕ, ਚੁਣ ਚੁਣ ਕੇ ਆਪਣੇ ਸਿਆਸੀ ਵਿਰੋਧੀਆਂ ਨੂੰ। ਪਰ ਮੈਨੂੰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦੱਸਣ ਕਿ Punjab ਵਿੱਚ ਤੁਸੀਂ ਕੀ ਕੀਤਾ ਵਾ? ਕੀ ਤੁਹਾਡੀ Punjab ਪੁਲਿਸ ਨੇ ਚੁਣ ਚੁਣ ਕੇ ਲੋਕਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਉੱਤੇ ਝੂਠੇ ਮੁਕੱਦਮੇ ਨਹੀਂ ਬਣਾਏ? ਮੈਂ ਤੁਹਾਡੇ ਸਾਹਮਣੇ ਖੜਾ ਵਾਂ। ਮੇਰੇ ਤੇ ਇੱਕ ਇਦਾਂ ਦਾ ਲਾਈਫ ਥ੍ਰੈਟਨਿੰਗ ਐਨਡੀਪੀਐਸ ਕੇਸ ਬਣਾਇਆ ਗਿਆ, ਜਿਹੜਾ 2017 ਚ ਲੀਡਰ ਆਫ ਆਪੋਜੀਸ਼ਨ ਤੇ ਵੇਲੇ ਮੇਰੇ ਉਸ ਵੇਲੇ ਦੀ ਸਰਕਾਰ ਨੇ ਬਣਾਇਆ, ਤੇ ਭਗਵੰਤ ਮਾਨ ਰਿਕਾਰਡ ਤੇ ਆ ਕਿ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ ਵਾ, ਮੈਂ ਪਾਰਲੀਮੈਂਟ ਵਿੱਚ ਮਸਲਾ ਚੱਕਾਂਗਾ। ਉਸੇ ਕੇਸ ਮੈਨੂੰ ਅਰੈਸਟ ਕਰ ਲਿਆ। ਔਰ ਜਿੱਦਣ 4 ਜਨਵਰੀ 2023 ਨੂੰ ਮੇਰੀ ਜ਼ਮਾਨਤ ਹੋ ਰਹੀ ਆ ਹਾਈ ਕੋਰਟ ਤੋਂ, ਤੜਕੇ 3 ਵਜੇ ਸੁਭਾਨਪੁਰ ਥਾਣੇ 'ਚ ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਕੇ ਮੈਨੂੰ ਗ੍ਰਿਫਤਾਰ ਕਰਨ ਵਾਸਤੇ, ਮੇਰੀ ਬੇਲ ਆਰਡਰਸ ਹੋਣੇ 11 ਵਜੇ, 8 ਵਜੇ ਪੁਲਿਸ ਬਿਠਾਈ ਹੋਈ ਆ ਜੇਲ੍ਹ ਦੇ ਵਿੱਚ ਟੂ ਰੀ ਅਰੈਸਟ ਮੀ। ਕੀ ਇਹ ਅਨਿਆਏ ਤੇ ਧੱਕਾ ਤੇ ਜ਼ੁਲਮ ਤੇ ਮਿਸਯੂਜ਼ ਆਫ ਪੁਲਿਸ ਨਹੀਂਗਾ? ਸੋ ਦੋਗਲੀ ਗੱਲ ਨਾ ਨਾ ਕਰਨ ਕੇਜਰੀਵਾਲ ਸਾਹਿਬ। ਜਾਂ ਤਾਂ ਉੱਥੇ ਕਹਿਣ ਕਿ ਈਡੀ ਤੇ ਸੀਬੀਆਈ ਕਰੈਕਟ ਕਰ ਰਹੀ ਆ ਤੇ ਅਸੀਂ Punjab ਪੁਲਿਸ ਵੀ ਕਰੈਕਟ ਕਰ ਰਹੀ ਆ। ਜੇ ਉੱਥੇ ਕਹਿੰਦੇ ਗਲਤ ਹੋ ਰਿਹਾ ਤੇ Punjab ਦਾ ਸਵੀਕਾਰ ਕਰਨ ਕਿ ਅਸੀਂ ਗਲਤੀਆਂ ਕੀਤੀਆਂ ਨੇ, ਇਹਨਾਂ ਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ। ਦੂਜੀ ਗੱਲ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਹੇ ਨੇ। ਦੇਖੋ, ਸੁਪਰੀਮ ਕੋਰਟ ਦੇ While deciding bails of Satyendar Jain, ਇਹ ਜ਼ਮਾਨਤ ਹਾਈ ਕੋਰਟ ਨੇ 3 3.5 ਮਹੀਨਿਆਂ ਚ ਕੀਤੀ। ਉਹਦੇ ਚ ਕਿਹਾ ਉਹਨਾਂ ਨੇ that the evidence provided by prosecution Punjab Police is sketchy, ਕਿ ਐਵੀਡੈਂਸ ਬਿਲਕੁਲ ਫਰਜ਼ੀ ਨਜ਼ਰ ਆ ਰਿਹਾ ਵਾ, ਇਸ ਲਈ ਮੈਂ ਉਹਨਾਂ ਨੂੰ ਜ਼ਮਾਨਤ ਦਿੰਦਾ। ਤੇ ਸਾਡੀਆਂ ਜ਼ਮਾਨਤਾਂ ਵੀ ਹੋ ਜਾਣ ਤਾਂ ਵੀ ਅਸੀਂ ਸਮਗਲਰ, ਉਹ ਉਹਨਾਂ ਨੂੰ ਸੁਪਰੀਮ ਕੋਰਟ ਰੂਲ ਕਰ ਰਿਹਾ ਵਾ ਤੇ ਤਾਂ ਵੀ ਉਹ ਕੱਟੜ ਇਮਾਨਦਾਰ। ਆਮ ਆਦਮੀ ਪਾਰਟੀ ਇਸ ਵਕਤ ਜਿਹੜੀ ਆ, ਉਹ ਮੇਰੇ ਹਿਸਾਬ ਦੇ ਨਾਲ ਉਹ ਨਿਆਂਪਾਲਿਕਾ ਨੂੰ ਵੀ ਚੁਣੌਤੀ ਦੇ ਰਹੀ। ਜਦੋਂ ਅਤੀਸ਼ੀ ਬੈਠ ਕੇ ਕਹਿੰਦੀ ਨਾ ਕਿ ਹਮਾਰੇ ਪਾਸ ਤਾਂ ਕੋਈ, ਇਨਕੇ ਪਾਸ ਕੋਈ ਸਬੂਤ ਨਹੀਂ ਹੈ, ਇਹਦਾ ਮਤਲਬ ਉਹ ਸੁਪਰੀਮ ਕੋਰਟ ਦੀ ਅਥਾਰਟੀ ਨੂੰ ਚੈਲੰਜ ਕਰ ਰਹੀ ਆ। ਮੈਂ ਕਿਸੇ ਦੀ ਗ੍ਰਿਫਤਾਰੀ ਦਾ ਕਦੀ ਸਵਾਗਤ ਨਹੀਂ ਕੀਤਾ। ਅਸੀਂ ਕੋਈ ਖੁਸ਼ ਨਹੀਂ ਗੇ defeat BJP at the national level. ਉਹ ਉਸ ਅਧਿਕਾਰ ਦੇ ਵਿੱਚ ਉਹਦੀ ਕੰਡੈਮ ਕਰ ਰਹੇ ਆ। ਨਾਲੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਈਡੀ ਤੇ ਸੀਬੀਆਈ ਮਿਸਯੂਜ਼ ਹੋ ਰਹੀ ਹੈ। ਹੁਣ Punjab 'ਚ ਆ ਜਾਓ ਤੁਸੀਂ, Punjab ਪੁਲਿਸ ਦੇ ਦੁਰਉਪਯੋਗ ਕਰਕੇ ਸਾਡੇ ਕਾਂਗਰਸ ਦੇ ਨਾਲ ਥੱਲੜੇ ਲੈਵਲ ਤੱਕ ਬਦਲਾਖੋਰੀ ਹੋਈ ਆ, ਸਰਪੰਚਾਂ ਤੱਕ, ਕਾਉਂਸਲਰਾਂ ਤੱਕ, ਕਮੇਟੀਆਂ। ਸਮੇਂ ਦੇ ਵਿੱਚ ਅਸੀਂ Punjab ਦੇ ਵਿੱਚ ਸਾਡਾ ਜਿਹੜਾ ਹੈਗਾ ਸ਼ਰਾਬ ਘੁਟਾਲੇ ਦੀ ਜਾਂਚ ਇੱਧਰ Punjab ਦੇ ਵਿੱਚ ਵੀ ਮੰਗ।
ਨਵਜੋਤ ਸਿੱਧੂ ਬਾਰੇ ਕੀ ਕਹਿਣਾ ਚਾਹੋ? ਆਖਰੀ ਸਵਾਲ ਹੈ।
ਸਾਡੇ ਸਤਿਕਾਰਯੋਗ ਨੇ ਜੀ and he is a good leader.
ਉਹ ਕਮੈਂਟਰੀ ਕਰਨ ਲੱਗ ਗਏ ਹੁਣ।
ਇਹ ਦੇਖੋ, ਉਹਨਾਂ ਦਾ ਪ੍ਰਾਈਵੇਟ ਡਿਸੀਜਨ ਹੈਗਾ ਵਾ। ਅਕਸਰ ਹਰ ਇੱਕ ਵਿਅਕਤੀ ਨੇ ਆਪਣੀ ਜ਼ਿੰਦਗੀ ਦਾ ਬੰਦੋਬਸਤ ਵੀ ਕਰਨਾ। ਅਗਰ ਕਮੈਂਟਰੀ ਕਰ ਵੀ ਲਈ, that doesn't mean that he has left the Congress. ਇੱਕ ਦਿਨ ਆਈਪੀਐਲ ਮੈਚ ਵਿੱਚ ਫਰਜ਼ ਕਰੋ ਜਾਂਦੇ ਵੀ ਨਹੀਂ ਤਾਂ then ਅੱਜ ਕੱਲ ਜਿੱਦਾਂ ਦਾ ਵਾਤਾਵਰਨ ਹੈਗਾ, you can always come back.